ਹਾਂਜੀ, ਮੈਂ ਅੱਜ ਖੜਾ ਆ ਝੋਨੇ ਦੇ ਖੇਤ ਦੇ ਵਿੱਚ। ਮੇਰੇ ਦੋਨਾਂ ਪਾਸੇ ਝੋਨਾ ਆ। ਇਹ ਝੋਨੇ ਦਾ ਬੜਾ ਰੋਲਾ ਆ। ਇਹ ਰੋਲੇ ਵਾਲੀ ਗੱਲ ਸੁਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਆ, ਤੁਸੀਂ ਮੇਰੇ ਚੈਨਲ ਨੂੰ ਲਾਈਕ ਵੀ ਕਰਨਾ ਤੇ ਇਸ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਵੀ ਕਰਨਾ ਆ। ਅੱਜ ਕੱਲ੍ਹ ਨਾ ਲੋਕ ਬਹੁਤ ਰੋਲਾ ਪਾਉਂਦੇ ਆ ਕਿ ਕਿਸਾਨਾਂ ਨੇ, ਜੱਟਾਂ ਨੇ ਝੋਨਾ ਲਾ ਲਿਆ, ਝੋਨਾ ਲਗਾ ਕੇ ਪਾਣੀ ਦੀ ਬਰਬਾਦੀ ਕਰ ਦਿੱਤੀ ਆ, ਪਾਣੀ ਦੀ ਇੰਨੀ ਬਰਬਾਦੀ ਕਰਤੀ ਕਿ ਧਰਤੀ ਦਾ ਪਾਣੀ ਜਿਹੜਾ ਹੈ ਨਾ ਉਹ ਥੱਲੇ ਚਲ ਗਿਆ ਜੀ, ਕਿੰਨੇ ਕਿੰਨੇ ਫੁੱਟ ਡੂੰਘਾ ਹੋ ਗਿਆ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ ਆ, ਮੈਨੂੰ ਤੁਸੀਂ ਆਪਣੇ ਦਿਮਾਗ ਦੇ ਨਾਲ ਸੋਚ ਸਮਝ ਕੇ ਸਹੀ ਰਾਏ ਦੇਣੀ ਆ। ਕਹਿੰਦੇ ਆ ਕਿ ਝੋਨਾ ਪਾਣੀ ਪੀਂਦਾ, ਪਰ ਮੈਂ ਇੱਕ ਗੱਲ ਕਰਦਾ, ਜਿਹੜੀ ਪਾਣੀ ਦੀ ਬਰਬਾਦੀ ਅਸੀਂ ਲੋਕ ਕਰਦੇ ਆ ਘਰਾਂ ਦੇ ਵਿੱਚ, ਉਹ ਕਿੰਨੀ ਆ, ਤੁਸੀਂ ਕੁਝ ਉਹਦਾ ਅੰਦਾਜ਼ਾ ਨਹੀਂ ਲਗਾ ਸਕਦੇ। ਇੱਕ ਅਸੀਂ ਪੈਂਟ ਪਾਉਂਦੇ ਆ ਜੀਨ ਦੀ, ਦੋ ਪੈਂਟਾਂ ਜੀਨ ਦੀਆਂ ਬਣਾਉਣ ਵਾਸਤੇ ਜਦੋਂ ਪਹਿਲੀ ਵਾਰ ਉਹ ਜੀਨ ਦੀ ਪੈਂਟ ਬਣਦੀ ਆ ਤਾਂ ਉਹ ਦੋ ਪੈਂਟਾਂ ਨੂੰ ਧੋਣ ਵਾਸਤੇ ਪੰਜਾਹ ਲੀਟਰ ਪਾਣੀ ਲੱਗਦਾ ਆ। ਤੇ ਹੁਣ ਤੁਸੀਂ ਦੇਖੋ ਕਿੰਨੇ ਸ਼ੋਰੂਮਾਂ ਦੇ ਵਿੱਚ ਕਿੰਨੀਆਂ ਜੀਨ ਦੀਆਂ ਪੈਂਟਾਂ ਪਈਆਂ ਹੋਈਆਂ ਆ, ਕਿੰਨੀ ਪਾਣੀ ਦੀ ਬਰਬਾਦੀ ਆ। ਘਰਾਂ ਦੇ ਵਿੱਚ ਅਸੀਂ ਆਰ ਓ ਸਿਸਟਮ ਲਗਾਏ ਹੋਏ ਆ। ਆਰ ਓ ਸਿਸਟਮ ਤੁਸੀਂ ਦੇਖ ਲਓ, ਪਾਣੀ ਅਸੀਂ ਉਹਦੇ ਵਿੱਚ ਇੱਕ ਗਲਾਸ ਕੱਢਣਾ ਹੁੰਦਾ ਆ, ਪਰ ਪਾਣੀ ਦੀ ਬਰਬਾਦੀ ਆਰ ਓ ਦੋ ਦੋ ਲੀਟਰ ਕਰ ਦਿੰਦਾ ਆ। ਉਸ ਤੋਂ ਬਾਅਦ ਘਰਾਂ ਦੇ ਵਿੱਚ ਆਮ ਛੋਟੇ ਛੋਟੇ ਘਰਾਂ ਦੇ ਵਿੱਚ ਤੁਸੀਂ ਦੇਖੋ ਸਰਕਾਰੀ ਟੂਟੀਆਂ ਲੱਗੀਆਂ ਹੋਈਆਂ ਆ, ਉਹ ਟੂਟੀਆਂ ਸਾਰਾ ਸਾਰਾ ਦਿਨ ਚੱਲਦੀਆਂ ਆ। ਤੁਸੀਂ ਗਲੀਆਂ ਵਿੱਚ ਆਮ ਤੌਰ ਤੇ ਲੋਕਾਂ ਦੇ ਘਰਾਂ 'ਚ ਦੇਖਿਆ ਹੋਣਾ ਕਿੱਦਾਂ ਉਹ ਪਾਣੀ ਦੀਆਂ ਟੂਟੀਆਂ ਪਾਣੀ ਦੀ ਬਰਬਾਦੀ ਕਰਦੀਆਂ ਆ। ਉਸ ਤੋਂ ਬਾਅਦ ਅਸੀਂ ਲੋਕ ਪਾਣੀ ਦੀ ਕਿੰਨੀ ਬਰਬਾਦੀ ਕਰਦੇ ਆ। ਥੋੜ੍ਹਾ ਜਿਹਾ ਕੰਮ ਹੁੰਦਾ ਆ, ਅਸੀਂ ਸਮਰਸੀਬਲ ਚਲਾ ਕੇ ਸਾਰੇ ਘਰ ਦਾ ਧੋਣ ਲੱਗ ਪੈਂਦੇ, ਗਲੀਆਂ ਧੋਣ ਲੱਗ ਪੈਂਦੇ ਆ, ਜਿਹੜਾ ਥੋੜ੍ਹੇ ਜਿਹੇ ਪਾਣੀ ਨਾਲ ਹੋ ਸਕਦਾ ਆ। ਗੱਡੀਆਂ ਧੋਂਦੇ, ਮੋਟਰਸਾਈਕਲ ਧੋਂਦੇ ਆ। ਹੁਣ ਮੈਂ ਇਹਦੇ ਵਿੱਚ ਇਹ ਨਹੀਂ ਕਹੂੰਗਾ ਇਹਦੀ ਜ਼ਿੰਮੇਵਾਰ ਸਰਕਾਰ ਆ ਜਾਂ ਇਹਦੇ ਲਈ ਕੋਈ ਹੋਰ ਜ਼ਿੰਮੇਵਾਰ ਆ, ਇਹਦੀ ਜ਼ਿੰਮੇਵਾਰ ਅਸੀਂ ਆ। ਝੋਨੇ ਨੂੰ ਦੋਸ਼ ਨਾ ਦੇਵੋ, ਝੋਨਾ ਪਾਣੀ ਕੁਛ ਮਹੀਨਿਆਂ ਲਈ ਸੋਖਦਾ ਆ, ਉਸ ਟਾਈਮ ਬਰਸਾਤਾਂ ਵੀ ਲੱਗ ਜਾਂਦੀਆਂ। ਚਲੋ ਕਈ ਬੁੱਧੀਜੀਵੀ ਕਹਿਣਗੇ ਕਿ ਝੋਨਾ ਜਿਹੜਾ ਜ਼ਿਆਦਾ ਪਾਣੀ ਲੈਂਦਾ ਆ, ਚਲੋ ਆਪਾਂ ਉਹਦੇ ਨਾਲ ਸਹਿਮਤ ਆ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ, ਜਿਹੜੀ ਪਾਣੀ ਦੀ ਬਰਬਾਦੀ ਅਸੀਂ ਕਰਦੇ ਪਏ ਆ, ਉਹ ਬਰਬਾਦੀ ਲਈ ਕੌਣ ਜ਼ਿੰਮੇਵਾਰ ਆ? ਅੱਜ ਅਸੀਂ ਦਰਖਤ ਨਹੀਂ ਲਗਾ ਰਹੇ, ਉਹਦੇ ਲਈ ਕੌਣ ਜ਼ਿੰਮੇਵਾਰ ਆ? ਠੀਕ ਆ, ਅਸੀਂ ਦਰਖਤ ਕੱਟੀ ਜਾ ਰਹੇ ਆ, ਉਹ ਦਰਖਤ ਲਗਾ ਰਹੇ ਜਿਹੜਾ ਕੋਈ ਸਾਨੂੰ ਫਾਇਦਾ ਹੀ ਨਹੀਂ ਹੈਗਾ, ਅਸੀਂ ਆਪਣੇ ਫਾਇਦੇ ਵਾਸਤੇ ਪਪੂਲਰ ਸਫੇਦਾ ਲਗਾ ਰਹੇ ਹਾਂ। ਮੇਰੀ ਇਹ ਵੀਡੀਓ ਦਾ ਇਹੀ ਮੰਤਵ ਆ, ਮੇਰੇ ਇਸ ਚੈਨਲ ਦਾ ਇਹੀ ਮੰਤਵ ਆ, ਅਸੀਂ ਉਹ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਈਏ, ਤੁਹਾਨੂੰ ਜਾਗਰੂਕ ਕਰੀਏ, ਜਿਹੜਾ ਤੁਸੀਂ ਆਪਣੇ ਆਉਣ ਵਾਲੇ ਸਮੇਂ ਨੂੰ ਸਹੀ ਬਣਾ ਸਕੋ। ਇਸ ਟਾਈਮ ਪੰਜਾਬ ਦੇ ਵਿੱਚ ਕਿੰਨੀ ਗਰਮੀ ਪਈ ਆ, ਹੱਦ ਤੋਂ ਵੱਧ ਆ। ਜੁਲਾਈ ਦੇ ਮਹੀਨੇ ਦੇ ਵਿੱਚ ਇੰਨੀ ਗਰਮੀ ਆ, ਬਰਸਾਤਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ, ਪਰ ਅਸੀਂ ਲੋਕ ਫਿਰ ਵੀ ਨਹੀਂ ਸਹਿਮਤ ਹੈਗੇ। ਕਿਉਂ? ਕਿਉਂਕਿ ਅਸੀਂ ਦਰਖਤ ਕੱਟੀ ਜਾ ਰਹੇ ਹਾਂ, ਪਾਣੀ ਦੀ ਬਰਬਾਦੀ ਕਰੀ ਜਾ ਰਹੇ ਹਾਂ, ਏਸੀ ਚਲਾਈ ਜਾ ਰਹੇ ਹਾਂ, ਗੱਡੀਆਂ ਕਹਿੰਦੇ ਆ ਕਿ ਮਾੜਾ ਜਿਹਾ ਇੱਥੇ ਤੱਕ ਵੀ ਜਾਣਾ, ਅਸੀਂ ਸਕੂਟਰੀ ਲੈ ਕੇ ਜਾਂਦੇ ਹਾਂ, ਮੋਟਰਸਾਈਕਲ, ਗੱਡੀ, ਕਾਰ 'ਤੇ ਜਾਂਦੇ ਹਾਂ।
ਕਿਉਂ? ਅਸੀਂ ਪੋਲਿਊਸ਼ਨ ਦੇ ਤਾਂ ਖੁਦ ਜ਼ਿੰਮੇਵਾਰ ਆ, ਠੀਕ ਹੈ ਨਾ? ਅਸੀਂ ਸਰਕਾਰਾਂ ਨੂੰ ਦੋਸ਼ ਨਹੀਂ ਦੇ ਸਕਦੇ ਕਿ ਉਹ ਫਲਾਨੀ ਸਰਕਾਰ ਜ਼ਿੰਮੇਵਾਰ ਆ, ਉਹ ਜ਼ਿੰਮੇਵਾਰ ਨਹੀਂ, ਅਸੀਂ ਜ਼ਿੰਮੇਵਾਰ ਖੁਦ ਆ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਅੱਜ ਚੰਗੀ ਲੱਗੀ ਆ, ਜੇ ਤੁਹਾਨੂੰ ਲੱਗਾ ਵੀ ਹਾਂ ਵੀ ਮੈਂ ਗੱਲਾਂ ਸਹੀ ਕੀਤੀਆਂ ਆ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਨੂੰ ਬਹੁਤ ਜ਼ਿਆਦਾ ਲੋੜ ਹੈ ਤੁਹਾਡੇ ਸਹਿਯੋਗ ਦੀ। ਸੋ ਮਿਲਦਾ ਆ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਅਰਬਨ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ।